ਨਮਸਕਾਰ ਦੋਸਤੋ, ਮੈਂ ਅਨਨ ਨਰੂਲਾ ਜੀਰਾ ਬੁਲੇਟਿਨ ਤੋਂ ਹਾਜ਼ਰ ਹੋਇਆ ਹਾਂ ਤੁਹਾਡੀ ਖਿਦਮਤ ਵਿੱਚ ਇੱਕ ਜੀਰਾ ਦਾ ਕੁਲਵੀਰ ਜੀਰਾ ਨਾਲ ਜੁੜਿਆ ਪ੍ਰਮੁੱਖ ਮੁੱਦਾ ਲੈ ਕੇ। ਦੋਸਤੋ, ਕੁਲਵੀਰ ਜੀਰਾ ਤੇ ਜੀਰਾ ਫਿਰੋਜ਼ਪੁਰ ਰੋਡ ਤੇ ਸਥਿਤ ਸ਼ੇਰ ਖਾਂ ਕੋਲ ਕੁਝ ਅਣਪਛਾਤੇ ਲੋਕਾਂ ਨੇ ਹਵਾਈ ਫਾਇਰਿੰਗ ਕੀਤੇ, ਜਿਸ ਵਿੱਚ ਕੁਲਵੀਰ ਜੀਰਾ ਦੀ ਜਾਨ ਤਾਂ ਬਚ ਗਈ ਤੇ ਜਿਸ ਦਾ ਜਿਸ ਦੀ ਸੂਚਨਾ ਪੁਲਿਸ ਨੂੰ ਮਿਲਣ ਤੇ ਪੁਲਿਸ ਇਸ ਦੀ ਤਫਤੀਸ਼ ਕਰ ਰਹੀ ਹੈ। ਇਸ ਦੀ ਹੋਰ ਡਿਟੇਲ ਜਾਣਨ ਲਈ ਜੀਰਾ ਬੁਲੇਟਿਨ ਇਸ ਵਾਰ ਦਾ ਪੜੋ। ਦੋਸਤੋ, ਕੁਲਵੀਰ ਜੀਰਾ ਤੇ ਹੋਏ ਹਮਲੇ ਤੇ ਫਾਇਰਿੰਗ ਦੀ ਇਨਵੈਸਟੀਗੇਸ਼ਨ ਹੋਵੇਗੀ ਤੇ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਰਾਜ ਸਾਹਮਣੇ ਆਉਣਗੇ ਕਿ ਫਾਇਰਿੰਗ ਕਰਨ ਵਾਲਿਆਂ ਪਿੱਛੇ ਕਿਸ ਦਾ ਹੱਥ ਸੀ। ਪਰ ਇੰਨਾ ਜ਼ਰੂਰ ਹੈ ਕਿ ਕੁਲਵੀਰ ਜੀਰਾ ਦੀ ਹੁਣ ਸਿਕਿਉਰਿਟੀ ਵਧਾ ਦਿੱਤੀ ਜਾਵੇਗੀ ਤੇ ਕੁਝ ਹੋਰ ਗਨਮੈਨ ਕੁਲਵੀਰ ਜੀਰਾ ਨੂੰ ਮਿਲਣਗੇ। ਫਾਇਰਿੰਗ ਨੇੜੇ ਤੋਂ ਹੋਈ ਜਾਂ ਦੂਰ ਤੋਂ ਹੋਈ, ਇਹ ਜ਼ਰੂਰ ਜਾਂਚ ਦਾ ਵਿਸ਼ਾ ਹੈ, ਪਰ ਇਹ ਜ਼ਰੂਰ ਹੈ ਕਿ ਜੇਕਰ ਇਹ ਹਮਲਾ ਜਾਨਲੇਵਾ ਹੁੰਦਾ ਤਾਂ ਕੁਲਵੀਰ ਜੀਰਾ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈ ਸਕਦਾ ਸੀ। ਹੁਣ ਫਿਲਹਾਲ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਫਾਇਰਿੰਗ ਦੇ ਜ਼ਰੀਏ ਹਮਲਾ ਜਾਨਲੇਵਾ ਸੀ ਜਾਂ ਧਮਕੀ ਦਿੱਤੀ ਗਈ ਸੀ ਜਾਂ ਕੁਲਵੀਰ ਜੀਰਾ ਨੂੰ ਸੈਲਫ ਆਪਣੇ ਆਪ ਕਮਜ਼ੋਰ ਕਰਨ ਦੀ, ਜਾਂ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਕੁਲਵੀਰ ਜੀਰਾ ਇਸ ਹਮਲੇ ਤੋਂ ਬਾਅਦ ਕਮਜ਼ੋਰ ਪੈ ਜਾਣਗੇ ਜਾਂ ਉਸ ਨੂੰ ਫਿਰ ਆਪਣੇ ਮਾਰਸ਼ਲਾਂ ਦਾ ਸਹਾਰਾ ਲੈਣਾ ਪਵੇਗਾ, ਜਿਨ੍ਹਾਂ ਦਾ ਇਸਤੇਮਾਲ ਉਹ ਅਕਸਰ ਵਿਧਾਇਕ ਬਣਨ ਤੋਂ ਬਾਅਦ ਗੱਡੀਆਂ 'ਚ ਇਰਦ ਗਿਰਦ ਰੱਖ ਕੇ ਕਰਦੇ ਹਨ। ਧੰਨਵਾਦ ਸਹਿਤ ਅਨਨ ਨਰੂਲਾ ਜੀਰਾ ਬੁਲੇਟਿਨ ਤੋਂ। ਜੇਕਰ ਤੁਸੀਂ ਹੋਰ ਵੀ ਖਬਰਾਂ ਜੀਰਾ ਬੁਲੇਟਿਨ ਦੀਆਂ ਦੇਖਣਾ ਤਾਂ ਪੜ੍ਹਨਾ ਚਾਹੁੰਦੇ ਹਾਂ ਤਾਂ ਫੇਸਬੁੱਕ ਜੀਰਾ ਬੁਲੇਟਿਨ ਨਿਊਜ਼ ਸਬਸਕ੍ਰਾਈਬ ਕਰੋ। ਜੇਕਰ ਤੁਸੀਂ ਯੂਟਿਊਬ ਤੇ ਜਾ ਕੇ ਦੇਖਣਾ ਚਾਹੁੰਦੇ ਹੋ ਜੀਰਾ ਨਿਊਜ਼ ਤਾਂ ਜੀਰਾ ਬੁਲੇਟਿਨ ਦੇ ਜੀਰਾ ਪੰਜਾਬ ਨਿਊਜ਼ ਚੈਨਲ ਤੇ ਸਬਸਕ੍ਰਾਈਬ ਕਰੋ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਜੀਰਾ ਦੇ ਨਾਲ ਜੁੜੀਆਂ ਖਬਰਾਂ ਦੇਖੋ ਅਤੇ ਜੀਰਾ ਦੇ ਇਤਿਹਾਸ ਨਾਲ ਵੀ ਜੁੜੋ।